ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajni ki Duniya channel ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਉਣ ਲੱਗੇ ਹਾਂ ਵੇਸਣ ਦੀ ਕੜੀ। ਪੰਜਾਬੀਆਂ ਦੀ ਸ਼ਾਨ ਹੁੰਦੀ ਹੈ ਵੇਸਣ ਦੀ ਕੜੀ ਤੇ ਸਾਡੇ ਇੱਥੇ ਬਹੁਤ ਜ਼ਿਆਦਾ ਬਣਦੀ ਹੈ। ਮੈਂ ਵੀ ਹਫਤੇ 'ਚ ਇੱਕ ਵਾਰ ਵੇਸਣ ਦੀ ਕੜੀ ਜ਼ਰੂਰ ਬਣਾਉਂਦੀ ਹਾਂ, ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ ਤੇ ਇਹ ਬਹੁਤ ਜਲਦੀ ਬਣ ਜਾਂਦੀ ਹੈ। ਜਦੋਂ ਮੈਨੂੰ ਕੋਈ ਸਬਜ਼ੀ ਨਹੀਂ ਲੱਭਦੀ ਤੇ ਮੈਂ ਜ਼ਿਆਦਾਤਰ ਵੇਸਣ ਦੀ ਕੜੀ ਹੀ ਬਣਾਉਂਦੀ ਹਾਂ। ਤੇ ਮੈਂ ਅੱਜ ਬਣਾਉਣ ਲੱਗੀ ਵੇਸਣ ਦੀ ਕੜੀ। ਮੈਂ ਸੋਚਿਆ ਅੱਜ ਵੇਸਣ ਦੀ ਕੜੀ ਦੀ ਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂ। ਗੈਸ ਤੇ ਮੈਂ ਕੜਾਹੀ ਰੱਖਤੀ ਹੈ, ਦੂਜੇ ਚੁੱਲ੍ਹੇ ਤੇ ਮੈਂ ਚੌਲਾਂ ਦਾ ਪਾਣੀ ਰੱਖਤਾ। ਨਾਲ ਹੀ ਅਸੀਂ ਚੌਲ ਬਣਾਵਾਂਗੇ ਤੇ ਨਾਲ ਹੀ ਵੇਸਣ ਦੀ ਕੜੀ ਬਣਾਵਾਂਗੇ। ਤੇ ਇਸ ਨੂੰ ਮੈਂ ਸਿਮ ਗੈਸ ਤੇ ਰੱਖਤਾ। ਜਿੰਨਾ ਚਿਰ ਮੇਰੀ ਕੜਾਹੀ ਗਰਮ ਹੋਣੀ ਆ, ਓਨਾ ਚਿਰ ਮੈਂ ਵੇਸਣ ਦੀ ਕੜੀ 'ਚ ਪਕੌੜੇ ਪਾਣੇ ਆ ਤੇ ਉਹਦੇ ਪਿਆਜ਼ ਕੱਟ ਲੈਣੇ ਆ ਤੁਹਾਡੇ ਸਾਹਮਣੇ। ਮੈਂ ਵੇਸਣ ਦੀ ਕੜੀ ਪਕੌੜਿਆਂ ਤੋਂ ਬਿਨਾਂ ਹੀ ਜ਼ਿਆਦਾਤਰ ਬਣਾਉਣੀ ਹੈ, ਪਰ ਅੱਜ ਮੈਂ ਪਕੌੜਿਆਂ ਵਾਲੀ ਬਣਾਉਣ ਲੱਗੀ ਹਾਂ, ਕਿਉਂਕਿ ਪਕੌੜਿਆਂ ਵਾਲੀ ਕੜੀ ਹੈ ਉਹ ਹੈਵੀ ਹੋ ਜਾਂਦੀ ਹੈ ਤੇ ਪਚਦੀ ਨਹੀਂ। ਹੁਣ ਇਹਦੇ 'ਚ ਪਾਵਾਂਗੇ ਤੇਲ। ਤੇਲ ਅਸੀਂ ਥੋੜ੍ਹਾ ਜ਼ਿਆਦਾ ਹੀ ਲੈਣਾ ਆ, ਕਿਉਂਕਿ ਮੈਂ ਪਕੌੜੇ ਕੱਢਣੇ ਆ ਤੇ ਇਸ ਕਰਕੇ ਇਹਦੇ 'ਚ ਤੇਲ ਜ਼ਿਆਦਾ ਲੈਣਾ। ਪਕੌੜੇ ਕੱਢ ਕੇ ਤੇ ਵਾਧਾ ਤੇਲ ਕੌਲੀ 'ਚ ਕੱਢ ਲਾਂਗੇ ਤੇ ਬਾਕੀ ਜਿਹੜਾ ਤੇਲ ਹੋਏਗਾ ਉਹਦਾ ਅਸੀਂ ਤੜਕਾ ਲਾ ਲਾਂਗੇ। ਜਦੋਂ ਨੂੰ ਤੇਲ ਗਰਮ ਹੋਣਾ, ਉਦੋਂ ਨੂੰ ਪਕੌੜਿਆਂ ਦਾ ਮਟੀਰੀਅਲ ਤਿਆਰ ਕਰ ਲੈਂਦੀ ਆ। ਇਹ ਪੈਕਟ ਵਾਲਾ ਵੇਸਣ ਆ ਤੇ ਇਹ ਪਹਿਲਾਂ ਹੀ ਛਾਨੇ ਦਾ ਹੁੰਦਾ ਤੇ ਮੈਂ ਇਸ ਨੂੰ ਨਹੀਂ ਛਾਣਦੀ। ਮੈਂ ਕਈ ਵਾਰ ਦੇਖਿਆ ਛਾਣ ਕੇ ਇਹਦੇ 'ਚ ਕੁਝ ਨਹੀਂ ਨਿਕਲਦਾ ਹੁੰਦਾ, ਇਹ ਛਾਣ ਕੇ ਹੀ ਉਹਨਾਂ ਨੇ ਦਿੱਤਾ ਹੁੰਦਾ। ਪਾਵਾਂਗੇ ਥੋੜ੍ਹੀ ਜਿਹੀ ਜਵੈਣ। ਮੈਂ ਜ਼ਿਆਦਾਤਰ ਹਰ ਸਬਜ਼ੀ ਦੇ ਵਿੱਚ ਜਵੈਣ ਪਾਉਂਦੀ ਹਾਂ, ਮੈਨੂੰ ਜਵੈਣ ਬਹੁਤ ਪਸੰਦ ਆ ਤੇ ਜਵੈਣ ਦੇ ਨਾਲ ਇਹ ਹੈ ਕਿ ਹਰ ਸਬਜ਼ੀ ਵੀ ਪਚ ਜਾਂਦੀ ਹੈ। ਹਲਕੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਨਮਕ। ਇਹਦੇ 'ਚ ਅਸੀਂ ਜ਼ਿਆਦਾ ਕੁਛ ਨਹੀਂ ਪਾਉਣਾ, ਕਿਉਂਕਿ ਅਸੀਂ ਸਿੰਪਲ ਹੀ ਪਕੌੜੇ ਬਣਾਉਣੇ ਆ। ਹੁਣ ਇਹਦੇ 'ਚ ਪਾਵਾਂਗੇ ਅਸੀਂ ਪਾਣੀ, ਇਹਦਾ ਪਕੌੜਿਆਂ ਦਾ ਮਟੀਰੀਅਲ ਘੋਲ ਲੈਂਦੇ ਹਾਂ। ਵੇਸਣ 'ਚ ਅਸੀਂ ਪਾਣੀ ਪਾ ਲਿਆ ਤੇ ਅਸੀਂ ਸਿੰਪਲ ਹੀ ਬਸ ਪਿਆਜ਼ ਵਾਲੇ ਪਕੌੜੇ ਕੱਢਣੇ ਆ ਕੜੀ 'ਚ ਪਾਉਣ ਲਈ। ਲਓ ਜੀ, ਗੈਸ ਨੂੰ ਅਸੀਂ ਤੇਜ਼ ਕਰ ਦਿੰਦੇ ਹਾਂ। ਇਹ ਦੇਖੋ, ਇਹ ਬਹੁਤ ਜਲਦੀ ਬਣ ਜਾਂਦੀ ਹੈ ਤੇ ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਕਈ ਕਹਿੰਦੇ ਇਹਨੂੰ ਬਹੁਤ ਟਾਈਮ ਲੱਗਦਾ, ਪਰ ਮੈਨੂੰ ਨਹੀਂ ਟਾਈਮ ਲੱਗਦਾ। ਮੈਨੂੰ ਸਭ ਤੋਂ ਸੌਖੀ ਕੜੀ ਬਣਾਉਣਾ ਹੀ ਲੱਗਦਾ ਹੈ। ਮੈਨੂੰ ਦੋ ਹੀ ਸਬਜ਼ੀ, ਤਿੰਨ ਸਬਜ਼ੀਆਂ ਸਭ ਤੋਂ ਸੌਖੀਆਂ ਬਣਾਉਣੀਆਂ ਲੱਗਦੀਆਂ ਨੇ, ਇੱਕ ਕਾਲੀ ਤੋਰੀ, ਇੱਕ ਭਿੰਡੀ ਦੀ ਸਬਜ਼ੀ ਤੇ ਇੱਕ ਵੇਸਣ ਦੀ ਕੜੀ। ਇਹ ਤਿੰਨੇ ਸਬਜ਼ੀਆਂ ਬਹੁਤ ਜਲਦੀ ਬਣ ਜਾਂਦੀਆਂ ਨੇ। ਤੇਲ ਗਰਮ ਹੋ ਗਿਆ, ਹੁਣ ਅਸੀਂ ਪਕੌੜੇ ਕੱਢਾਂਗੇ। ਪਕੌੜੇ ਅਸੀਂ ਨਿੱਕੇ ਨਿੱਕੇ ਕੱਢਣੇ ਆ, ਜ਼ਿਆਦਾ ਮੋਟੇ ਨਹੀਂ ਕੱਢਣੇ, ਕਿਉਂਕਿ ਅਸੀਂ ਕੜੀ ਦੇ ਵਿੱਚ ਪਾਣੇ ਆ ਤੇ ਇਹ ਜ਼ਿਆਦਾ ਮੋਟੇ ਨਹੀਂ ਕੱਢਣੇ ਤੇ ਨਾ ਹੀ ਜ਼ਿਆਦਾ ਇਸ ਨੂੰ ਫਰਾਈ ਕਰਨਾ ਹੈ। ਹਲਕੇ ਹਲਕੇ ਬਰਾਊਨ ਤੇ ਅਸੀਂ ਇਹਨੂੰ ਕੱਢ ਲੈਣਾ ਹੈ। ਜਿੰਨਾ ਚਿਰ ਸਾਡੇ ਪਕੌੜੇ ਫਰਾਈ ਹੁੰਦੇ ਪਏ ਆ, ਓਨਾ ਚਿਰ ਅਸੀਂ ਵੇਸਣ ਦੀ ਕੜੀ ਦਾ ਬੈਟਰ ਤਿਆਰ ਕਰ ਲੈਂਦੇ ਆ। ਇਹ ਲਿਆ ਇੱਕ ਕੌਲੀ ਮੈਂ ਦਹੀਂ, ਇਹਦੇ ਵਿੱਚ ਪਾਵਾਂਗੇ ਤਿੰਨ ਚਾਰ ਚਮਚੇ ਵੇਸਣ ਦੇ।
ਦੇਖੋ, ਵੇਸਣ ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਹੀ ਚਮਚੇ ਪਾਉਣੇ ਆ। ਇਹ ਮੇਰਾ ਚਮਚਾ ਵੱਡਾ, ਇਸ ਕਰਕੇ ਮੈਂ ਡੇਢ ਹੀ ਪਾਵਾਂਗੀ। ਲਓ ਜੀ, ਇਸ ਨੂੰ ਅਸੀਂ ਘੋਲ ਲੈਂਦੇ ਹਾਂ। ਵੇਸਣ ਦੀ ਕੜੀ ਦਾ ਇਹ ਹੈ ਕਿ ਜਿੰਨਾ ਚਿਰ ਪਕੌੜੇ ਬਣਦੇ ਆ, ਨਾਲ ਹੀ ਸਾਰਾ ਕੰਮ ਹੋ ਜਾਂਦਾ ਹੈ। ਆਹ ਦੇਖੋ, ਲੋ ਅਸੀਂ ਮਟੀਰੀਅਲ ਵੀ ਇਹਦਾ ਤਿਆਰ ਕਰ ਲਿਆ। ਮੈਂ ਲਏ ਸੀ ਦੋ ਪਿਆਜ਼, ਇੱਕ ਲਸਣ, ਚਾਰ ਪੰਜ ਹਰੀਆਂ ਮਿਰਚਾਂ। ਮੈਂ ਸਾਰਿਆਂ ਨੂੰ ਕੱਟ ਕੇ ਧੋ ਕੇ ਪਹਿਲਾਂ ਹੀ ਰੱਖ ਲਿਆ ਹੈ ਤੇ ਜਦੋਂ ਸਾਡੇ ਪਕੌੜੇ ਨਿਕਲ ਜਾਣਗੇ ਤੇ ਇਹਨੂੰ ਤੜਕਾ ਲਾਵਾਂਗੇ ਅਸੀਂ। ਪੌਣੀ ਨਾਲ ਅਸੀਂ ਇਸ ਨੂੰ ਪਰਤਾ ਲੈਂਦੇ ਹਾਂ। ਆਹ ਦੇਖੋ, ਦੂਜੀ ਗੈਸ ਤੇ ਮੈਂ ਚੌਲਾਂ ਦਾ ਪਾਣੀ ਰੱਖੇ ਦਾ ਤੇ ਹੁਣ ਮੈਂ ਚੌਲਾਂ ਦਾ ਪਾਣੀ ਦੇਖ ਲਾਂ। ਪਾਣੀ ਗਰਮ ਹੋ ਗਿਆ, ਹੁਣ ਉਹਦੇ ਵਿੱਚ ਪਾਵਾਂਗੇ ਅਸੀਂ ਚੌਲ। ਚੌਲਾਂ ਨੂੰ ਮੈਂ ਪਹਿਲੇ ਹੀ ਭਿਉਂ ਕੇ ਰੱਖ ਲਏਦਾ ਸੀ। ਜਦੋਂ ਚੌਲਾਂ ਨੂੰ ਪਹਿਲੇ ਭਿਉਂ ਕੇ ਰੱਖ ਲਓ ਤੇ ਚੌਲ ਜਲਦੀ ਬਣ ਜਾਂਦੇ ਆ ਤੇ ਨਾਲੇ ਇਹ ਬਾਜ਼ਾਰ ਦੇ ਚੌਲ ਆ, ਇਹਨਾਂ ਨੂੰ ਪਹਿਲੇ ਹੀ ਭਿਉਣਾ ਪੈਂਦਾ ਆ। ਜਿਹੜੇ ਘਰ ਦੇ ਚੌਲ ਆ, ਉਹਨਾਂ ਨੂੰ ਇੱਕ ਦੋ ਘੰਟਾ ਪਹਿਲਾਂ ਨਹੀਂ ਭਿਉਣਾ ਪੈਂਦਾ, ਉਹ ਜਲਦੀ ਬਣ ਜਾਂਦੇ ਆ। ਇਹ ਚੌਲ ਸਟੋਰ ਕਰਕੇ ਰੱਖੇ ਦੇ ਹੁੰਦੇ ਆ ਤੇ ਇਹਨਾਂ ਨੂੰ ਬਣਨ 'ਚ ਟਾਈਮ ਲੱਗਦਾ, ਇਸ ਕਰਕੇ ਮੈਂ ਇਹਨੂੰ ਜਦੋਂ ਵੀ ਬਣਾਉਂਦੀ ਹਾਂ, ਦੋ ਕੁ ਘੰਟੇ ਪਹਿਲਾਂ ਹੀ ਭਿਉਂ ਕੇ ਰੱਖ ਲੈਂਦੀ ਹਾਂ। ਲਓ ਜੀ, ਇਸ ਨੂੰ ਪਲਟੇ ਨਾਲ ਹਿਲਾ ਦਿੰਦੇ ਹਾਂ ਤੇ ਸਿਮ ਗੈਸ ਤੇ ਇਹਨੂੰ ਇੱਕ ਸਾਈਡ ਤੇ ਬਣਾ ਲੈਂਦੇ ਹਾਂ। ਇਹ ਦੇਖੋ, ਪਕੌੜੇ ਸਾਡੇ ਬਣ ਗਏ। ਹੁਣ ਅਸੀਂ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ। ਲਓ ਜੀ, ਅਸੀਂ ਸਾਰੇ ਇੱਕ ਇੱਕ ਕਰਕੇ ਪਾ ਦਿੱਤੇ ਇਹਦੇ ਵਿੱਚ। ਲਓ ਜੀ, ਇਹ ਜਿਹੜਾ ਥਾਲੀ 'ਚ ਵੇਸਣ ਲੱਗੇ ਦਾ ਸੀ, ਅਸੀਂ ਇਸ ਨੂੰ ਵੀ ਪਾਣੀ ਪਾ ਕੇ ਘੋਲ ਲਿਆ, ਇਹਦੇ ਵਿੱਚ ਪਾ ਦਾਂਗੇ। ਇੱਧਰ ਸਾਡਾ ਵੇਸਣ ਵੀ ਇੱਕ ਦੋ ਮਿੰਟ ਲਈ ਘੋਲ ਕੇ ਰੱਖਤਾ ਸੀ ਤੇ ਬੜਾ ਵਧੀਆ ਘੁਲ ਗਿਆ। ਹੁਣ ਇਸ ਨੂੰ ਪਰਤ ਦਵਾਂਗੇ। ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਲੈਂਦੇ ਹਾਂ। ਜਦੋਂ ਵੇਸਣ ਦੀ ਕੜੀ ਬਣ ਜਾਏਗੀ ਤੇ ਫਿਰ ਇਸ ਨੂੰ ਐਂਡ 'ਚ ਪਾਉਣੀ ਹੈ। ਤੇਲ ਸਾਡਾ ਕੜਾਹੀ 'ਚ ਜ਼ਿਆਦਾ ਹੈ। ਇਹਦੇ 'ਚ ਮੈਂ ਹੁਣ ਵੇਸਣ ਦੀ ਕੜੀ ਨੂੰ ਤੜਕਾ ਲਾਉਣਾ ਆ ਤੇ ਇਹਨੂੰ ਮੈਂ ਇੱਕ ਕੌਲੀ 'ਚ ਕੱਢ ਲੈਣੀ। ਮੈਂ ਪਹਿਲੇ ਵੀ ਇਹ ਤੇਲ ਕੱਢੇ ਦਾ ਆ ਤੇ ਥੋੜ੍ਹਾ ਤੇਲ ਹੋਰ ਕੱਢ ਲੈਂਦੀ ਹਾਂ। ਮੇਥਰੇ ਪਾਤੇ ਆ ਤੇ ਮੈਂ ਪਾਵਾਂਗੀ ਤਿੰਨ ਚਾਰ ਸੱਤ ਲਾਲ ਮਿਰਚਾਂ। ਮੈਂ ਹਰ ਸਬਜ਼ੀ ਦੇ ਵਿੱਚ ਲਾਲ ਮਿਰਚਾਂ ਪਾਉਂਦੀ ਹਾਂ। ਮੈਨੂੰ ਲਾਲ ਮਿਰਚਾਂ ਸਾਬਤ ਖਾਣੀਆਂ ਤੇ ਪਾਉਣੀਆਂ ਬਹੁਤ ਪਸੰਦ ਨੇ। ਮੇਥਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਹੀ ਭੁੰਨਾਂਗੇ। ਜੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਭੁੰਨਾਂਗੇ, ਇਹਨਾਂ ਨੂੰ ਕਾਲੇ ਕਰਨਾ ਹੈ। ਜੇ ਅਸੀਂ ਕਾਲੇ ਨਹੀਂ ਕਰਾਂਗੇ ਤੇ ਮੂੰਹ ਦੇ ਵਿੱਚ ਕੱਚੇ ਕੱਚੇ ਆਉਂਦੇ ਆ ਤੇ ਸਵਾਦ ਨਹੀਂ ਲੱਗਦੇ। ਤੇ ਪਿਆਜ਼ ਤੇ ਹਰੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀ ਤੇ ਇਹਨਾਂ ਨੂੰ ਧੋ ਕੇ ਰੱਖ ਲਿਆ ਸੀ। ਹੁਣ ਇਹਨੂੰ ਇਹਦਾ ਤੜਕਾ।
ਮੈਂ ਉਹਨੂੰ ਮੈਂ ਵੇਸਣ ਦੀ ਕੜੀ ਨੂੰ ਤੜਕਾ ਪਿਆਜ਼ ਲਸਣ ਨੂੰ ਕੱਟ ਕੇ ਹੀ ਲਗਾਉਂਦੀ ਹਾਂ। ਮੈਂ ਕਦੇ ਵੀ ਮਿਕਸੀ 'ਚ ਪੀਸ ਕੇ ਵੇਸਣ ਦੀ ਕੜੀ ਨੂੰ ਤੜਕਾ ਨਹੀਂ ਲਾਇਆ। ਜੇ ਪੀਸ ਕੇ ਲਾਈਏ ਤਾਂ ਕੜੀ ਬਹੁਤ ਜ਼ਿਆਦਾ ਸੰਘਣੀ ਹੋ ਜਾਂਦੀ ਹੈ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਇਸ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਜਾਂ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਇਹਦੇ ਵਿੱਚ ਪਾਵਾਂਗੇ ਨਮਕ, ਹਲਦੀ, ਬਸ ਇਹੀ ਦੋ ਚੀਜ਼ਾਂ ਪਾਉਣੀਆਂ ਨੇ। ਲੋ ਜੀ, ਅਸੀਂ ਚੌਲਾਂ ਨੂੰ ਵੀ ਨਾਲ ਹੀ ਹਿਲਾ ਲਈਏ। ਇਹ ਦੇਖੋ, ਚੌਲ ਵੀ ਸਾਡੇ ਬਣ ਹੀ ਚੱਲੇ। ਮੈਂ ਸਿਮ ਤੇ ਰੱਖੇ ਦੇ ਆ। ਜਦੋਂ ਨੂੰ ਮੇਰੀ ਵੇਸਣ ਦੀ ਕੜੀ ਬਣਨੀ, ਉਦੋਂ ਨੂੰ ਨਾਲ ਹੀ ਮੇਰੇ ਚੌਲ ਵੀ ਤਿਆਰ ਹੋ ਜਾਣੇ। ਚੌਲ ਮੈਂ ਨਿਚੋੜ ਕੇ ਹੀ ਬਣਾਉਣੀ ਆ ਤੇ ਇਹ ਵਧੀਆ ਬਣਦੇ ਆ। ਲੋ ਜੀ, ਤੜਕਾ ਸਾਡਾ ਭੁੱਜ ਗਿਆ। ਤੜਕੇ ਨੇ ਤੇਲ ਛੱਡ ਦਿੱਤਾ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜਿਹੜਾ ਵੇਸਣ ਅਸੀਂ ਘੋਲ ਕੇ ਰੱਖਿਆ, ਇਹਦੇ ਵਿੱਚ ਪਾ ਦਾਂਗੇ। ਇਹਨੂੰ ਕੜਛੀ ਨਾਲ ਹਿਲਾ ਲਾਂਗੇ। ਇਹਨੂੰ ਇੱਕ ਦੋ ਮਿੰਟ ਇਸ ਤਰ੍ਹਾਂ ਹੀ ਮੈਂ ਤੜਕੇ 'ਚ ਭੁੰਨਾਂਗੀ ਤਾਂ ਜੋ ਵੇਸਣ ਦਾ ਕੱਚਾਪਨ ਖਤਮ ਹੋ ਜਾਏ ਤੇ ਫਿਰ ਵੇਸਣ ਦੀ ਕੜੀ ਜਲਦੀ ਬਣ ਜਾਂਦੀ ਹੈ। ਜਿਸ ਤਰ੍ਹਾਂ ਦੀ ਤੁਸੀਂ ਕੜੀ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਪਾਣੀ ਨੂੰ ਐਡ ਕਰ ਲਿਓ। ਅਸੀਂ ਥੋੜ੍ਹੀ ਪਤਲੀ ਹੀ ਖਾਂਦੇ ਹਾਂ ਤੇ ਮੈਂ ਇਹਦੇ 'ਚ ਪਾਣੀ ਹੋਰ ਐਡ ਕਰਾਂਗੀ। ਮੈਂ ਇੱਕ ਡੂੰਘਾ ਪੂਰਾ ਪਾ ਹੀ ਦੇਵਾਂਗੀ ਇਹਦੇ ਵਿੱਚ। ਮੈਂ ਦੋ ਡੂੰਘੇ ਪਾਣੀ ਪਾਏ ਇਹਦੇ 'ਚ, ਕਿਉਂ ਕਿਉਂਕਿ ਜਦੋਂ ਕੜੀ ਨੇ ਰਿੱਝਣਾ ਤੇ ਇਹਨੇ ਹੋਰ ਸੰਘਣੀ ਹੋਣਾ, ਤਾਂ ਅਸੀਂ ਇਹਦੇ ਵਿੱਚ ਪਕੌੜੇ ਵੀ ਪਾਣੇ ਆ ਤਾਂ ਉਹਦੇ ਨਾਲ ਹੋਰ ਸੰਘਣੀ ਹੋ ਜਾਣੀ ਆ। ਕੜੀ ਨੂੰ ਅਸੀਂ ਢੱਕ ਕੇ ਪੰਜ ਮਿੰਟ ਲਈ ਰਿੱਝਣ ਦਿੰਦੇ ਹਾਂ। ਲਓ, ਅਸੀਂ ਇਸ ਨੂੰ ਢੱਕ ਦਿੰਦੇ ਹਾਂ। ਦੂਜੀ ਸਾਈਡ ਤੇ ਸਾਡੇ ਚੌਲ ਸੀ ਤੇ ਚੌਲ ਵੀ ਸਾਡੇ ਬਣ ਗਏ ਆ। ਹੁਣ ਅਸੀਂ ਇਸ ਨੂੰ ਨਿਚੋੜ ਲਾਂਗੇ। ਪੰਜ ਮਿੰਟ ਹੋ ਗਏ, ਹੁਣ ਅਸੀਂ ਢੱਕਣ ਚੁੱਕ ਕੇ ਚੈੱਕ ਕਰਨੇ ਆ ਕੜੀ ਨੂੰ। ਲਓ ਜੀ, ਕੜੀ ਸਾਡੀ ਰਿੱਝ ਗਈ ਆ ਤੇ ਇਹਦੇ 'ਚ ਖੁਸ਼ਬੂ ਵੀ ਆਉਣ ਲੱਗ ਪਈ ਆ। ਜਦੋਂ ਕਿਸੇ ਸਬਜ਼ੀ ਵਿੱਚੋਂ ਖੁਸ਼ਬੂ ਆਉਣ ਲੱਗ ਪਏ ਤੇ ਸਮਝ ਜਾਓ ਕਿ ਉਹ ਸਬਜ਼ੀ ਬਣ ਗਈ ਹੈ। ਵੇਸਣ ਦੀ ਕੜੀ ਦੀ ਖੁਸ਼ਬੂ ਆਉਣ ਲੱਗ ਪਈ ਆ ਤੇ ਇਹਦਾ ਮਤਲਬ ਕਿ ਸਾਡੀ ਵੇਸਣ ਦੀ ਕੜੀ ਬਣ ਗਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਪਕੌੜੇ। ਪਕੌੜਿਆਂ ਵਾਲੀ ਕੜੀ ਹਰ ਇੱਕ ਨੂੰ ਪਸੰਦ ਆ ਤੇ ਪੰਜਾਬੀ ਤੇ ਇਸ ਨੂੰ ਬਹੁਤ ਹੀ ਪਸੰਦ ਕਰਦੇ ਨੇ। ਵੇਸਣ ਦੀ ਕੜੀ ਪੰਜਾਬੀਆਂ ਦੀ ਸ਼ਾਨ ਆ। ਲਓ ਜੀ, ਮਸਾਲਾ ਅਸੀਂ ਪਾਤਾ। ਇਹਦੇ ਉੱਪਰੋਂ ਦੀ ਪਾਵਾਂਗੇ ਅਸੀਂ ਹਰਾ ਧਨੀਆ। ਮੇਰਾ ਹਰਾ ਧਨੀਆ ਖਤਮ ਹੋ ਗਿਆ ਸੀ, ਇਸ ਕਰਕੇ ਮੈਂ ਇਸ ਨੂੰ ਸਕਿਪ ਕਰ ਦਿੱਤਾ। ਤੁਸੀਂ ਜ਼ਰੂਰ ਪਾਇਓ, ਧਨੀਏ ਤੋਂ ਬਿਨਾਂ ਵੇਸਣ ਦੀ ਕੜੀ ਅਧੂਰੀ ਹੈ। ਲੋ ਜੀ, ਵੇਸਣ ਦੀ ਕੜੀ ਸਾਡੀ ਬਣ ਗਈ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।